ਤੁਸੀਂ ਪੰਜਾਬ Faridkot ਜ਼ਿਲ੍ਹੇ ਦੇ ਪਿੰਡ ਬੁਰਜ ਮਸਤਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਰਾਜਕੁਮਾਰ ਨਾਂ ਦੇ ਵਿਅਕਤੀ ਦੇ ਘਰ ਅੱਗ ਲੱਗਣ ਤੋਂ ਬਾਅਦ ਸਿਲੰਡਰ ਫਟ ਗਿਆ, ਜਿਸ ਕਾਰਨ ਜ਼ੋਰਦਾਰ ਧਮਾਕਾ ਹੋਇਆ ਤੇ ਇਸ ਧਮਾਕੇ ਕਾਰਨ ਪੂਰਾ ਪਿੰਡ ਇੱਕ ਵਾਰੀ ਸਹਿਮ ਗਿਆ। ਘਰ ਦੀ ਛੱਤ ਵੀ ਉੱਡ ਗਈ, ਪੂਰੀ ਤਰ੍ਹਾਂ ਘਰ ਨੁਕਸਾਨਿਆ ਗਿਆ। ਹੁਣ ਉੱਥੇ ਫਾਇਰ ਬ੍ਰਿਗੇਡ ਅੱਗ ਤੇ ਕਾਬੂ ਪਾਉਣ ਲਈ ਪਹੁੰਚੀ ਹੋਈ ਆ, ਪੁਲਿਸ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ। ਦੱਸਦੇ ਹਾਂ ਪੂਰੀ ਖਬਰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਬੁਰਜ ਮਸਤਾ ਤੋਂ ਅੱਜ ਦਿਨ ਚੜ੍ਹਦੇ ਹੀ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਅੱਜ ਸਵੇਰੇ ਯਾਨੀ ਸ਼ਨੀਵਾਰ ਦੀ ਸਵੇਰ 7 ਵਜੇ ਦੇ ਕਰੀਬ ਘਰ ਦੇ ਵਿੱਚ ਅੱਗ ਲੱਗ ਗਈ ਤੇ ਇਹ ਅੱਗ ਅੱਗੇ ਵੱਧਦੀ ਵੱਧਦੀ ਰਸੋਈ ਤੱਕ ਪਹੁੰਚ ਗਈ ਤੇ ਰਸੋਈ ਦੇ ਵਿੱਚ ਪਏ ਸਿਲੰਡਰ ਨੂੰ ਲੱਗ ਗਈ ਤੇ ਫਿਰ ਸਿਲੰਡਰ ਫਟ ਗਿਆ, ਜਿਸ ਕਾਰਨ ਜ਼ੋਰਦਾਰ ਧਮਾਕਾ ਹੋਇਆ ਤੇ ਇਸ ਧਮਾਕੇ ਕਾਰਨ ਪੂਰਾ ਪਿੰਡ ਇੱਕ ਵਾਰੀ ਸਹਿਮ ਗਿਆ ਕਿ ਕੀ ਹੋਇਆ। ਫਿਰ ਹੌਲੀ ਹੌਲੀ ਪਤਾ ਲੱਗਾ ਕਿ ਅੱਗ ਲੱਗੀ ਹੈ ਤੇ ਸਿਲੰਡਰ ਫਟਿਆ ਤੇ ਇਸ ਧਮਾਕੇ ਕਾਰਨ ਘਰ ਦੀ ਛੱਤ ਵੀ ਉੱਡ ਗਈ ਤੇ ਅੱਗ ਦੀਆਂ ਲਪਟਾਂ, ਧੂੰਆਂ ਦੂਰ ਦੂਰ ਤੱਕ ਦਿਖਾਈ ਦੇਣ ਲੱਗਾ। ਪਿੰਡ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਮੌਕੇ ਤੇ ਹੁਣ ਫਾਇਰ ਬ੍ਰਿਗੇਡ ਪਹੁੰਚੀ ਹੋਈ ਆ, ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ ਤੇ Faridkot ਦੇ ਥਾਣਾ ਸਦਰ ਨਾਲ ਸੰਬੰਧਿਤ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਤੇ ਉਹ ਮੌਕੇ ਦਾ ਜਾਇਜ਼ਾ ਲੈ ਰਹੀਆਂ, ਸਾਰੇ ਅੱਗ ਬੁਝਾਉਣ ਲਈ ਕਾਰਵਾਈ ਕਰ ਰਹੇ ਆ। ਪਰ ਜਿਹੜੀਆਂ ਮੁੱਢਲੀਆਂ ਰਿਪੋਰਟਾਂ ਆ ਰਹੀਆਂ ਇਸ ਵੇਲੇ, ਉਹਦੇ ਮੁਤਾਬਕ ਘਰ ਦੇ ਵਿੱਚ ਕੁਝ ਵੀ ਨਹੀਂ ਬਚਿਆ। ਅੱਗ ਨੇ ਸਾਰਾ ਜਿਹੜਾ ਸਮਾਨ ਆ ਉਹ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ, ਸਾਰੇ ਘਰ ਦਾ ਨੁਕਸਾਨ ਆ ਜਿਹੜਾ ਉਹ ਕਰ ਦਿੱਤਾ ਤੇ ਘਰ ਦਾ ਸਾਰਾ ਸਮਾਨ ਆ ਜਿਹੜਾ ਉਹ ਅੱਗ ਦੇ ਨਾਲ ਸੁਆਹ ਹੋ ਗਿਆ ਹੈ। ਪਰ ਹਾਲੇ ਤੱਕ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਪੁਲਿਸ ਇਸ ਮਾਮਲੇ ਵਿੱਚ ਜਾਂਚ ਕਰ ਰਹੀ ਹੈ।
ਓਏ ਹੁਣ ਅੱਗ ਨੂੰ ਭੈਣ ਚੋਦ ਧੁੱਖ ਧੁੱਖ ਕੇ ਦਾ ਕੰਮ ਹੁਣ ਇਹਨੂੰ ਪਊਗੀ ਯਾਰ।
ਬੱਤੇ ਨਾ ਤੇ ਬੱਤੇ ਆ ਤੇ।
ਉਹ ਸੇਕ ਨਿਕਲੀ ਜਾਂਦਾ ਸਾਈਡਾਂ ਤੋਂ। ਉਹਦਾ ਧੂੰਆਂ ਨਿਕਲਣਾ ਯਾਰ, ਤਾਂ ਨਹੀਂ ਲੱਗੀ ਅੱਗ ਹਜੇ ਤਾਂ ਥੱਲੇ ਬਿਸਤਰਿਆਂ ਬੁਸਤਰਿਆਂ ਨੂੰ ਹੀ ਆ।
ਥੱਲੇ ਹੀ ਆ ਜੀ। ਕੀ ਮੀਟਰ ਕਿਹੜਾ? ਗਿਆਨੀ, ਮੀਟਰ ਕਿਹੜਾ ਇਹਨਾਂ ਦਾ ਯਾਰ? ਉਹਦੇ ਤਾਰਾਂ ਕੱਟ ਦਿੰਦੇ ਆ ਯਾਰ, ਪਿੱਛੋਂ ਮੀਟਰ ਤੋਂ ਲਾ।
Faridkot ਜ਼ਿਲ੍ਹੇ ਦੇ ਪਿੰਡ ਬੁਰਜ ਮਸਤਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ।